ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨਹੀਂ, ਸਲਾਦਪੁਰ ਹੈਗੀ ਜੀ ਤੇ ਰਾਮਪੁਰਾ ਫੂਲ।
ਓਕੇ।
ਇੱਕ ਸਾਈਡ ਤੇ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ, ਵਿਚਾਲੇ ਜਿਹੇ ਪਿੰਡਾਂ ਦੇ ਆ ਜਾਂਦਾ ਪਿੰਡ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842852। ਦੂਜਾ ਹੈਗਾ ਜੀ 7087020600।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਮਤਲਬ ਵੀ 2-2.5 ਘੰਟੇ ਹੋ ਗਏ ਵਾ, ਜੇਰਾ ਹੋਣੀ ਪੈ ਗਈ ਇਹਦੀ, ਜੇਰ ਆ ਪਈ ਜੇਰ ਪੈ ਗਈ ਜਮਾਂ ਪਈ।
ਜੇ ਰਾਹ ਪਈ ਹੈ ਬਾਈ, ਕੰਪਲੀਟ ਓਕੇ ਆ। ਹਾਂਜੀ, ਬੱਚਾ ਕੀ ਦਿੱਤਾ ਜੀ?
ਬੱਚੀ ਦਿੱਤੀ ਜੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਵੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ ਕਮਾਲ ਦੀ ਆ ਬਾਈ। ਤੇ ਅਡਰ ਦੀ ਜਿਹੜੀ ਫਿਟਿੰਗ ਆ ਚੈੱਕ ਕਰੋ ਬਾਈ, ਬਹੁਤ ਸੋਹਣਾ ਅਡਰ ਹੈ ਨਾ ਬਾਈ।
ਹਾਂਜੀ, ਬਾਹਲੀ ਸਾਫ ਸੁਥਰੀ ਬੱਚੀ ਹੈ ਜੀ,
ਜਿਵੇਂ ਪਲੂਣ ਆ ਨਾ, ਥਣ ਦੇਖੋ ਕਿੰਨਾ ਚੰਗਾ ਲੱਗਿਆ।
ਬਾਹਲੀ ਸਫਾਈ ਹੈ ਜੀ ਬੱਚੀ ਤੇ, ਬਾਕੀ ਲੇਵਲ ਲੂਵਾ ਬਹੁਤ ਹੈ ਜੀ ਬਾਹਰ ਨੂੰ। ਹਾਂ, ਪੂਰਾ ਫਸੀ ਪਈ ਹੈ ਜੀ ਪੂਰੀ।
ਠੰਡੀ ਸੀਲ ਫੁੱਲ, ਪੂਰੀ ਫਸੀ ਪਈ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂਜੀ,
ਬਾਈ ਕਿੰਨੀ ਕੁ ਉਮੀਦ ਕਰਦੇ ਹੋ ਦੁੱਧ ਦੀ ਦੇ ਤੋਂ?
ਦੁੱਧ ਦੀ ਬਈ ਆਪਾਂ ਮਤਲਬ ਵੀ 18 ਲੀਟਰ ਦੀ ਉਮੀਦ ਕਰਦੇ ਹਾਂ ਤੋਂ, ਬਾਕੀ ਪੂਰੇ ਬਈ ਆਪਦੀ ਸੇਵਾ ਸੰਭਾਲ ਬੰਦੇ ਦੀ ਹੈ ਨਾ, ਆਪਦੀ ਸੇਵਾ ਸੰਭਾਲ ਦੇਖ ਕੇ ਲੈਣੀ ਚਾਹੀਦੀ ਹੈ।
ਓਕੇ, ਸਹੀ ਆ।
ਜਿਹੜੀ ਆਪਾਂ ਨੂੰ ਇਹ ਤੋਂ ਜੱਜਮੈਂਟ ਤਿਆਰੀ ਤੋਂ, ਇਹਦੀ ਬਰੀਡ ਤੋਂ, ਜਾਣੀ ਆਪਾਂ ਨੂੰ 18 ਲੀਟਰ ਦੀ ਉਮੀਦ ਹੈ ਜੀ।
ਸਹੀ ਆ। ਓਕੇ
ਬਾਕੀ ਮੂਹਰੇ ਆਪਦੀ ਆਪਾਂ ਬਈ ਬੰਦੇ ਨੇ ਆਪਦੀ ਸਮਝ ਨਾਲ ਬੰਦੇ ਦੀ ਸੇਵਾ ਸੰਭਾਲ ਆਪਦੀ ਦੇਖ ਕੇ ਲੈਣੀ ਹੈ।
ਓਕੇ ਬਾਈ, ਠੀਕ ਆ।
ਹਾਂਜੀ, ਜਿਹੜੀ ਉਹ ਮੇਨ ਗੱਲ ਵੀ ਠੰਡੀ ਸੀਲ ਬਹੁਤ ਜ਼ਿਆਦਾ ਬੱਚੀ ਦਾ, ਸਫਾਈ ਬਹੁਤ ਜ਼ਿਆਦਾ ਹੈ ਤੇ ਠੰਡੀ ਤਾਂ ਐ ਮੰਨ ਕੇ ਚਲੋ ਜੀ ਹੁਣ ਐਂ ਬਹਿ ਜਾਓ, ਕੋਈ ਦਿੱਕਤ ਨਹੀਂ ਹੈ, ਕੋਈ ਚੱਕਰ ਹੀ ਨਹੀਂ ਕਿਸੇ ਤਰ੍ਹਾਂ ਦਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਹਨਾ। ਬਾਹਲੀ ਠੰਡੀ ਸੀਲ ਆ ਕਰਮ ਵਾਲੀ, ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਹਾਂਜੀ, ਬਾਹਲੀ ਠੰਡੀ ਹੈ ਜੀ। ਹਾਂਜੀ, ਬਾਕੀ ਸਫਾਈ ਬਹੁਤਾ, ਲੇਵਾ ਲੂਵਾ ਮੂਹਰੋਂ ਦਿਖਾਵਾ ਇਹਦੀ, ਬਹੁਤ ਜ਼ਿਆਦਾ ਲੇਵਾ ਜੀ ਬੈਠ ਨੂੰ।
ਸਹੀ ਗੱਲ ਆ ਬਾਈ, ਕਿਆ
ਹਾਂਜੀ, ਐ ਰੁਕ ਰੁਕ ਦਾ ਥਣ ਲੱਗਿਆ, ਪਹਿਲਾਂ ਵਾਲਾ ਕੰਮ ਨਹੀਂ ਵੀ ਛੋਟੇ ਛੋਟੇ ਥਣ ਹੋਣਗੇ, ਪੂਰਾ ਰੁਕ ਰੁਕ ਦਾ ਥਣ, ਦੂਜੇ ਸੂਏ ਵਰਗਾ ਥਣ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
ਸੂਈ ਸਵਾਈ ਆ ਤੇ ਜੇਰੇ ਦੀ ਆ ਪਈ ਆ, ਕੰਪਲੀਟ ਆ। ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਗਾ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕੱਦ ਚੰਗਾ, ਕੋਈ ਛੋਟੀ ਨਾ ਮੰਨਿਓ, ਤੇ ਲੇਵਾ ਚੰਗਾ ਗਾ। ਬਾਕੀ ਮੁੱਲ ਦਾ ਤਾਂ ਤੁਹਾਨੂੰ ਪਤਾ ਹੀ ਆ ਬਾਈ ਦੇ, ਜਮਾਂ ਜਾਇਜ਼ ਮੁੱਲ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਆਹ ਮੁੱਲ ਨਹੀਂ ਮਿਲਣੇ ਜਿਹੜੇ ਬਾਈ ਨੇ ਦੇ ਦਿੱਤੇ।
ਸਫਾਈ ਦੇਖੋ ਮੂਹਰੇ, ਬਹੁਤ ਜ਼ਿਆਦਾ ਸਫਾਈ ਹੈ ਬਾਈ।
ਹਾਂਜੀ, ਸਫਾਈ ਫੁੱਲ।
ਬਾਹਲੀ ਸਾਫ ਸੁਥਰੀ ਵੱਛੀ ਹੈ ਜੀ।
ਸਹੀ ਗੱਲ।
ਮੇਨ ਗੱਲ ਵੀ ਠੰਡੀ ਜਿਹੜੀ ਬਹੁਤ ਹੈ, ਬਰਫ ਚੰਗੀ ਠੰਡੀ ਦਾ। ਇਹ ਗੱਲ ਨਹੀਂ ਕੋਈ ਦਿੱਕਤ ਆਊ ਕੱਲ ਨੂੰ ਕਿਸੇ ਵੀ ਗੱਲ ਦੀ, ਭਾਵੇਂ ਜਵਾਕ ਬਹਿ ਜਾ ਥੱਲੇ, ਕੋਈ ਵੀ ਨਹੀਂ ਗੱਲ।
ਸਹੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਫਿਰ?
ਕੋਈ ਮੁੱਲ ਦੇਖੋ ਨਾ ਕਿ ਵੀ ਆਪਾਂ ਜਾਇਜ਼ ਹੀ ਹੁੰਦਾ ਜੀ, ਸੌਦੇਬਾਜ਼ੀ ਵਾਲਾ ਮੁੱਲ ਆਪਣਾ ਹੁੰਦਾ ਹੀ ਨਹੀਂਗਾ। ਠੀਕ ਆ, ਮੰਗਣ ਦਾ ਭਾਵੇਂ ਹੁਣ ਆਪਾਂ 70 75 ਜਿੰਨਾ ਮਰਜ਼ੀ ਮੰਗ ਲਈਏ, ਬੈਠ ਜੱਟ ਜੀ ਮੈਂ ਤਾਂ ਵੀ ਗੱਲ ਕਰ ਜਿਹੜੀ 63,000 ਰੁਪਏ ਬਾਈ ਆਪਾਂ ਲਵਾਂਗੇ ਇਹਦਾ।
ਸਹੀ ਹੈ ਜੀ। 63,000 ਰੁਪਏ।
ਹਾਂਜੀ, 63,000 ਦੇ ਮਾਨ ਤਾਨ ਬਾਈ ਛੋੜ ਛੱਪੜਾ ਮਾਨ ਤਾਨ ਜਣੀ ਉਹਨਾਂ ਕੁ ਹੋ ਜਾਊਗਾ ਪਿਆਰ ਵਾਲਾ।
ਮਾਨਤਾਨ ਹੋ ਜੂ ਮਾੜਾ ਮੋਟਾ? ਓਕੇ ਓਕੇ ਬਾਈ।
ਹਾਂਜੀ, ਹੁਣ ਸੌਦੇ ਵਾਲਾ ਆਪਾਂ ਨਜਾਇਜ਼ ਤਾਂ ਮੁੱਲ ਨਹੀਂ ਕਰਦੇ।
ਕਿਉਂ ਮੁੱਲ ਬਾਈ ਨੇ ਪਹਿਲਾਂ ਹੀ ਖਿੱਚ ਕੇ ਰੱਖਿਆ, 63,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਉਹ ਆਮ ਘਰੇ ਹੋਵੇ ਤਾਂ 75,000 ਤੋਂ ਘੱਟ ਮੰਗਦਾ ਨਹੀਂ ਜੀ ਗੱਲ।
ਸਹੀ ਗੱਲ ਆ ਬਾਈ।
ਹਾਂਜੀ
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ?
ਬਾਹਲੀ ਠੰਡੀ ਬਾਈ, ਠੰਡੀ ਸੀ ਤਾਂ ਬਾਹਲੀ ਹੈ, ਮਤਲਬ ਨਹੀਂ ਕੋਈ।
ਬਾਕੀ ਲੇਵੇ ਦੀ ਕੁਆਲਿਟੀ ਬੜੀ ਚੰਗੀ ਆ ਨਾ।
ਹਾਂਜੀ, ਸਫਾਈ ਬਾਹਲੀ ਹੈ ਬੈਠ। ਬੱਚੀ ਕਰੀ ਇੱਧਰੋਂ,
ਥਾਣ ਦੇਖ ਲੱਗਿਆ ਕਿ ਨਹੀਂ ਬਾਈ?
ਬੜਾ ਚੰਗਾ ਥਣ ਲੱਗਿਆ ਜੀ,
ਨਾ ਚੰਗਾ ਥਾਣ ਨਹੀਂ ਛੇਤੀ ਮਿਲਦਾ ਗਾਂ ਦਾ।
ਬਾਹਲਾ ਚੁਆਈ ਵਾਲਾ ਚੰਗਾ ਮਸ਼ੀਨ ਵਾਲਾ ਜੇ ਬੰਦਾ ਹੱਥੀਂ ਚੋਣ ਵਾਲਾ ਐਂ ਦੀ ਦਿਖਾ ਦੇ ਥਣ ਮਗਰ।
ਬਾਕੀ ਪੰਡ ਵਾਲਾ ਲੇਵਾ, ਕੱਲਾ ਕੱਲਾ ਥਾਣ, ਕਿਆ ਬਾਤ ਆ, ਪੂਰੀ ਵਿੱਥੀ ਤੇ ਥਾਣ ਲੈ ਕਿਆ। ਬਾਕੀ ਚਵਾਈ ਚੈੱਕ ਕਰ ਲਿਓ ਕਰਮਾਂ ਵਾਲੀ ਦੀ।
ਚੁਆਈ ਚੂਈ ਵੀ ਬਹੁਤ ਸੋਹਣੀ ਚੁਆਈ ਹੈ ਪੋਲੀ,
ਲੈ ਬਈ, ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਬਾਹਲਾ ਚੰਗਾ ਚੋਣ ਲੱਗਿਆ, ਜਮਾ ਬਾਹਲਾ ਕਿ ਨਹੀਂ?
ਬੜਾ ਸੋਹਣਾ ਥਣ ਲੱਗਿਆ ਬੈਠ ਨੂੰ। ਇਹ ਫਿਰ ਹੁਣੇ ਸੂਈ ਹੈਗੀ ਹਲੇ, ਮਤਲਬ ਉਹੀ ਪੀਲਾ ਪੀਲਾ ਜਿਹਾ ਹਲੇ।
ਇੱਕ ਨੰਬਰ ਚਵਾਈ ਆ। ਤੇ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਕਿਆ ਬਾਤ ਆ, ਮੋਟਾ ਮੋਟਾ ਚੋਣ ਆ ਬਈ ਕਰਮਾਂ ਵਾਲੀ ਦਾ।
ਆਹ ਮਗਰਲੇ ਥਾਣੇ ਦੇ
ਬਾਕੀ ਸਾਰੀਆਂ ਗੱਲਾਂ ਓਕੇ, ਜੇਰ ਬਾਈ ਰੱਖੀ ਬੈਠਾ, ਬੱਚਾ ਵੱਛੀ ਦੇਤੀ, ਚਵਾਈ ਇੱਕ ਨੰਬਰ।
ਤੇਰੀ ਠੰਡੀ ਨਹੀਂ ਹੁੰਦੀ, ਜਿਵੇਂ ਹੁਣੇ ਸੂਈ ਆ ਗਈ ਨਹੀਂ ਡੰਗਰ ਔਲ ਕਰਦਾ ਜਮਾ ਹੀ ਨਹੀਂ ਕੋਈ ਵਾਸਤਾ ਨਹੀਂ ਗੱਲ ਦਾ, ਠੰਡੀ ਬਾਹਲੀ ਹੈ ਵਿੱਚ,
ਸਹੀ ਗੱਲ ਆ। ਸਹੀ ਗੱਲ। ਤੇ ਮੁੱਲ ਜਮਾ ਜਾਇਜ਼, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਸਫਾਈ ਵੀ ਬਹੁਤ ਜ਼ਿਆਦਾ ਹੈ ਜੀ ਬੱਚੀ ਦੇ, ਪੂਰਾ ਬਿੱਥੀ ਦੇ ਥਣ ਲਗਾ, ਪੂਰਾ ਰੁਗ ਰੁਗ ਦਾ ਥਣ ਲਗਾ, ਲੇਵਾ ਦੇਖੋ ਕਿੰਨਾ ਬੈਠ ਨੂੰ।
ਹਾਂ ਸਫਾਈ, ਸਹੀ ਗੱਲ ਆ ਬਾਈ।
ਹਾਂਜੀ
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਆ ਬਾਈ?
ਬਈ, ਦੂਜਾ ਸੂਆ ਸੂਈ ਆ,
ਇਹ ਕਦੋਂ ਸੂਈ ਆ?
ਇਹ ਕੱਲ ਦੀ ਸੂਈ ਆ, ਕੱਲ ਸਵੇਰ ਦੀ ਜੀ।
ਠੀਕ ਆ, ਤੇ
ਤੇ ਬਾਈ ਇਹਦੇ ਤਾਂ ਮਤਲਬ ਸੂਣ ਤੋਂ ਪਹਿਲਾਂ ਪਤਾ ਨਹੀਂ ਲੱਗਿਆ ਵੀ ਉਹ ਮਸਟੈਟਸ ਜੀ ਨਹੀਂ ਹੋ ਜਾਂਦੀ ਹੁੰਦੀ, ਉਹ ਹੋ ਗਈ ਜੀ ਸੋਜ ਜੀ।
ਸਹੀ ਆ, ਓਕੇ,
ਹੁਣ ਥਣ 'ਚ ਦੁੱਧ ਘੱਟ ਗਿਆ ਜੀ, ਜਾਣੀ ਮੈਂ ਆਪਾਂ ਤਿੰਨ ਥਣ ਕਹਿ ਕੇ ਦੇਣੀ ਹੈ ਜਿਹੜੀ ਚੱਲਦਾ ਥਣ ਤਾਂ ਜਿਹੜੀ ਮਿਹਨਤ ਕਰਨੀ ਪਊ ਦਵਾਈ ਬੂਟੀ ਵੀ ਥੋੜਾ ਜਿਹਾ 10-20 ਦਿਨ ਸਾਂਭ ਲਏ ਥਣ ਸੈੱਟ ਹੋ ਜਾਣਾ।
ਠੀਕ ਆ ਬਾਈ। ਸਹੀ ਆ ਬਾਈ।
ਹਾਂਜੀ, ਵੀ ਬੈੜ ਉਹ ਬਰੀਕੀ ਵਾਲੀ ਆ ਪੂਰੀ।
ਠੀਕ ਆ ਬਾਈ, ਜਾਣੀ ਕਿ ਚੱਲ ਮੰਨ ਲੈ ਯਾਰ ਹਨਾ।
ਹਾਂ, ਤਿੰਨ ਤੇ ਆਪਾਂ ਤਿੰਨ ਥਣ ਕਰਕੇ ਦੇਣੀ ਜੀ, ਐਵੇਂ ਮੁੜ ਕੇ ਗੱਲ 'ਚ ਫਰਕ ਪੈ ਜਾਂਦਾ ਅਗਲਾ ਮੁੜ ਕੇ ਬਾਈ ਤੂੰ ਦੱਸਿਆ ਨਹੀਂ, ਆਪਾਂ ਤਾਂ ਪਹਿਲਾਂ ਗੱਲ ਕਹਿ ਕੇ ਦੇਣੀ ਹੈ।
ਓਕੇ ਬਾਈ, ਸਹੀ ਗੱਲ ਆ ਬਾਈ। ਲੇਵੇ ਦੀ ਸਫਾਈ ਬੜੀ ਆ ਨਾ।
ਵੇਖੋ ਨਾਲਾਂ ਨੂੜਾਂ ਬਰੀਕੀ 'ਚ ਬਹੁਤ ਆ ਬੈੜ,
ਲੈ ਕੱਲਾ ਕੱਲਾ ਥਾਣ ਮੁੱਠੀ ਵਾਲਾ ਥਾਣ।
ਜਿਹੜਾ ਦੁੱਧ ਪਾਉਣਾ ਪੂਣਾ ਘਰੇ ਚੋਣਾ ਕੋਈ ਮਾੜੀ ਨਹੀਂ ਜੀ।
ਕਿਹੜਾ ਥਾਣ ਘੱਟ ਆ ਬਾਈ?
ਅੱਜ ਆਪਾਂ ਉਧਰਲਾ ਜੀ ਮਗਰਲਾ ਕਵੈਣੀ ਵਾਲੇ ਪਾਸੇ ਦਾ ਪਿਛਲਾ ਥਣ ਹਾਂਜੀ ਹਾਂਜੀ, ਬਾਹਲੀ ਬਰੀਕੀ ਜਿਹੀ ਜੀ ਬੈੜ।
ਹਾਂ ਠੀਕ ਆ, ਮਗਰਲਾ ਕਵੈਣੀ ਵਾਲੇ ਪਾਸੇ ਵਾਲਾ। ਠੀਕ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ ਨਾ। ਸਹੀ ਗੱਲ ਆ ਬਾਈ,
ਹਾਂ, ਜਾਣੀ ਥਣ ਸਹੀ ਹੋ ਜਾਊਗਾ, ਜਾਣੀ ਅੱਜ ਆਪਣੇ ਕੋਲ ਕੋਈ ਟਾਈਮ ਨਹੀਂ ਚੰਗੀ ਮਿਹਨਤ ਕਰਨੀ
ਸਹੀ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ ਮਾੜੀ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਈ ਰੋਟੀ। ਹਾਂਜੀ
ਕਿੰਨਾ ਕੁ ਦੁੱਧ ਬਾਅਦ ਦੇ ਦੂਗੀ ਬਾਈ ਐਸਟੀਮੇਟ ਜਾਂ?
ਦੁੱਧ ਜੇ ਨਸਲ ਵਾਲੀ ਹੈ, ਦੁੱਧ ਚਵਾ ਦੂ ਮੇਰੇ ਹਿਸਾਬ ਨਾਲ ਸੇਵਾ ਵਾਲੇ ਬੰਦਾ ਆਇਆ 16-17 ਕਿਲੋ।
ਠੀਕ ਹੈ ਬਾਈ। ਤੋਰਾ ਚੈੱਕ ਕਰ ਲਓ, ਬਰੀਡ ਚੰਗੀ ਆ ਬਾਈ ਤੇ ਲੇਵੇ ਤੇ ਨਾੜਾਂ ਨੂੜਾਂ ਚੰਗੀਆਂ ਨੇ। ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਠੀਕ ਹੈ ਕਿ ਨਹੀਂ?
ਜੇਰ ਜੱਪੇ ਦੀ ਬਿਲਕੁਲ ਸਾਫ ਆ।
ਓਕੇ ਬਾਈ। ਠੀਕ ਹੈ ਬਾਈ। ਤੋਰਾ ਵੀ ਕਰਮਾਂ ਵਾਲੀ ਦਾ ਚੰਗਾ ਗਾ, ਬਰੀਡ ਇੱਕ ਨੰਬਰ ਆ ਬਾਈ। ਤੇ ਮੁੱਲ ਫਿਰ ਕੀ ਆ ਬਾਈ ਜਾਇਜ਼?
ਬਈ ਦੇਖੋ, ਆਪਣੇ ਤਾਂ ਹੁਣ ਇਹ ਮਤਲਬ ਗੱਭਣ ਉਹਦੇ ਹਿਸਾਬ ਨਾਲ।
ਠੀਕ ਹੈ ਬਾਈ।
ਤੋਂ ਪਹਿਲਾਂ ਪਤਾ ਰੇਟ ਤੇ ਮਾੜੀ ਟੈਕਸ ਦੇ ਲੱਛਣ ਆ ਗਏ।
ਠੀਕ ਹੈ ਬਾਈ।
ਜਾਣੀ ਹੁਣ ਇਹਦੇ ਕੋਈ ਗੰਢ ਮਰੋੜੀ ਕੁਛ ਨਹੀਂ ਜੀ। ਬਿਲਕੁਲ ਦਵਾਈ ਬੂਟੀ ਲਾ ਕੇ ਜਮਾ ਸੈੱਟ ਹੋਈ ਪਿਆ।
Okay okay.
ਜਾਣੀ ਹੁਣ ਦੁੱਧ ਨਹੀਂ ਉਹ ਚ, ਮਤਲਬ ਥੋੜੇ ਧਾਰਾਂ ਜੀਆਂ ਆਉਂਦੀਆਂ। ਆਪਣੇ ਤੇ ਬਈ ਆਈ 55,000 ਦੀ ਵੈੜ।
ਓਕੇ ਬਾਈ।
ਵੈੜ ਨੇ ਵਿਕਣਾ 60-62 ਹਜ਼ਾਰ ਦੀ। ਤੇ ਅੱਜ ਬਾਈ ਦੇ ਦਾਂਗੇ ਆਪਾਂ 33,000 ਰੁਪਏ ਦੀ ਵੈੜ।
33,000।
ਜਮਾ ਲਾਸਟ ਖਿੱਚ ਕੇ।
ਠੀਕ ਆ ਬਾਈ।
33,000 ਰੁਪਏ ਲੈ ਲਾਂਗੇ।
33,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਇਹ ਜੀ ਤੇ ਤਾਜੀ ਸੂਈ, ਜੇਰ ਜੱਪੇ ਦੀ ਜਮਾ।
ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਮਾਰ ਦੇ ਬਾਈ ਧਾਰਾਂ। ਠੰਡੀ ਠੁੰਡੀ ਦਾ ਫੁੱਲ ਆ ਕਿ ਨਹੀਂ ਬਾਈ?
ਇਹ ਵੀ ਬਾਹਲੀ ਹੈ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਠੀਕ ਹੈ ਬਾਈ।
ਵੈੜ ਹੀ ਬਹੁਤ ਚੰਗੀ ਸੀ, ਵੈੜ ਨੇ ਵਿਕਣਾ 60-62 ਹਜ਼ਾਰ ਦੀ ਆਰਾਮ ਦਾ ਜੀ।
ਠੀਕ ਹੈ ਜੀ।
ਆਪਾਂ ਵੀ ਚਲੋ ਘਾਟਾ ਵਾਧਾ ਹੀ ਹੋਣਾ। ਨਹੀਂ, ਆਪਣੇ ਕੋਲ ਹੁਣ ਟਾਈਮ ਨਹੀਂ ਬਾਈ ਇੰਨਾ ਚਿਰ ਦਵਾਈ ਬੂਟੀ ਦੇਣ ਨੂੰ।
ਸਹੀ ਗੱਲ ਆ ਬਾਈ।
ਲਿਆ ਕੇ ਦੋ ਬੱਚੇ।
ਲੈ, ਨੇੜ ਤੋਂ ਥਣ ਦਾ ਸਾਈਜ਼ ਚੈੱਕ ਕਰ, ਲੇਵਾ ਦੇਖ, ਪੂਰੀ ਜੜ ਜੁੜ ਇੱਕ ਨੰਬਰ ਆ।
ਹਾਂਜੀ, ਹਾਂਜੀ।
ਬਾਕੀ ਧਾਰਾਂ ਚੈੱਕ ਕਰ। ਗਾਹਾਂ ਵਾਲੇ ਸੂਏ ਨੂੰ ਵੀ ਚੱਲ ਸਕਦਾ ਇਸ ਵਾਰੀ।
ਚੱਲ ਪੈਣਾ ਬਾਈ, ਬੰਦੇ ਮਿਹਨਤ ਕਰੀਗਾ। ਇਹ ਥੋੜੇ ਦਿਨ ਲੱਗ ਜਾਂਦੇ ਆ ਇਹ ਚੀਜ਼ ਨੂੰ।
ਸਹੀ ਗੱਲ ਆ।
ਕੋਈ ਹੁਣ ਗੰਢ ਮਰੋੜੀ ਨਹੀਂਗਾ। ਕੋਈ ਉਹ ਨਹੀਂ, ਕੋਈ ਛਿੱਦੀ ਨਹੀਂ, ਕੁਛ ਨਹੀਂ, ਜਮਾ ਸਾਫ ਹੋ ਗਿਆ ਦੁੱਧ।
ਸਹੀ ਗੱਲ ਆ।
ਹਾਂਜੀ।
ਲੈ, ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਦੇਖੋ ਜੀ ਚੋਣ।
ਕਿਆ ਬਾਤ ਹੈ, ਇੱਕ ਨੰਬਰ ਚੋਣ ਆ ਹਨਾ।
ਹਾਂਜੀ। ਆ ਮਗਰ ਆਹ ਦੇਖ ਲਈ, ਉਧਰ ਦਿਖਾ ਦੇ ਨੇੜ ਦੀ।
ਠੀਕ ਆ।
ਇਹ 'ਚ ਵੀ ਦੁੱਧ ਆਉਂਦਾ, ਉਹ ਜੀ ਨਹੀਂ ਗੱਲ ਕੋਈ। ਜਿਹੜੀ ਬੰਦਾ ਕਹਿੰਦਾ ਜਮਾਂ ਹੀ ਬੰਦ ਬੁੰਦ ਵਾਲਾ ਕੰਮ ਨਹੀਂਗਾ।
ਲੈ, ਊਂ ਦੁੱਧ ਆਉਂਦਾ ਗਾ, ਚੱਲ ਘੱਟ ਆ ਗਾ। ਠੀਕ ਆ। ਬਸ ਠੀਕ ਆ। ਚਵਾਈ ਚੰਗੀ ਆ, ਮੋਟਾ ਮੋਟਾ ਚੋਣਾ ਥਣ।
ਜਿਹੜੀ ਆਪਾਂ ਤਿੰਨ ਥਣ ਕਰਕੇ ਦੇਣੀ ਹੈਗੀ।
ਓਕੇ।
ਜਿਹੜੀ ਥਣ ਚੱਲਦਾ ਹੈਗਾ। ਇਹ ਜੀ ਨਹੀਂ ਗੱਲ ਵੀ ਉਹ ਤਾਂ ਆਪਾਂ
ਉਸ ਹਿਸਾਬ ਨਾਲ ਮੁੱਲ ਵੀ ਜਾਇਜ਼ ਆ। 33,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਤਾਜੀ ਸੂਈ ਦੀ ਮਤਲਬ ਦੂਜਾ ਸੂਆ ਇਹਦੇ ਨਾਲ ਇੰਨੇ ਭਾਅ ਚ ਹੁਣ ਕਿਹੜਾ ਤੋਕੜ ਨਹੀਂ ਆਉਂਦੀ ਜਿੰਨੀ ਕੁ।
ਸਹੀ ਗੱਲ ਆ ਬਾਈ।
ਥਣ ਨੇ ਸਹੀ ਹੋਈ ਜਾਂਦੇ, ਬੰਦਾ ਮਿਹਨਤ ਵੈੜ ਫੇਰ ਓਨੇ ਰੁਪਈਏ ਦੀ ਗਾਂ ਨੂੰ। 60-70 ਰੁਪਏ ਦੀ ਵੈੜ ਹੀ ਜਾਂਦਾ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।